ਹਾਂਜੀ ਬਾਬੇ, ਕਿੱਦਾਂ ਸਾਰੇ? ਅੱਜ ਕਰਨਾ ਬੱਲਾ ਸਟਾਰਟ। ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਜ ਦੇਖਣ ਜਾਣਾ ਆਪਾਂ ਕਬੂਤਰ। ਆਪਣੇ ਪਿੰਡ ਦੇ ਇੱਕ ਮੁੰਡੇ ਵਾ ਹੈਗੇ ਆ, ਨਾਲੇ ਸਾਨੂੰ ਸ਼ੌਂਕ ਵੀ ਕਰਾਵਾਂ, ਨਾਲੇ ਦਿਖਾਵਾਂ, ਨਾਲੇ ਕਲਿੱਪਾਂ ਕੱਟ ਕੱਟ ਕੇ ਪਾਵਾਂਗੇ। ਅਤੇ ਆਪਾਂ ਗਏ ਗੁਰਦੁਆਰੇ ਮਾ, ਅੱਜ ਥੋੜੀ ਮਰ ਗਈ ਆਪਣੇ ਗੁਰਦੁਆਰੇ ਮਾ, ਤਾਂ ਕਰਕੇ ਆਪਾਂ ਲੇਟ ਹੋ ਰਹੇ ਲੇਟ ਹੋ ਗਏ। ਹੁਣ ਮੇਰੇ ਘਰ ਆਇਆ ਉਹਦਾ ਮੇਰੇ ਚਾਚੇ ਦਾ ਮੁੰਡਾ, ਹੁਣ ਆਪਾਂ ਜਾਵਾਂਗੇ, ਨਾਲੇ ਸਾਈਕਲ ਦੀਆਂ ਕਲਿੱਪਾਂ ਕਰਾ ਕੇ ਲਿਆਵਾਂਗੇ। ਚੱਲ ਹੁਣ ਸਾਨੂੰ ਬਾਅਦ ਚ ਮਿਲਦੇ ਆ।
ਉਹ ਦੇਖੋ ਮੁੰਡੇ ਨੇ ਕਿਆ ਲਗਾਇਆ ਵਾ ਟੀ-ਸ਼ਰਟ ਪਾ।
ਹੁਣ ਆਪਾਂ ਚੱਲੇ ਕਬੂਤਰ ਦੇਖਣ, ਘਰਾਂ ਪੁੱਛਿਆ ਨਹੀਂ। ਚਲੋ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ।
ਹਾਂਜੀ, ਪਹੁੰਚ ਗਏ ਆਪਾਂ ਖੁੱਡੇ ਦੇ ਕੋਲ, ਠੀਕ ਹੈ। ਇਹਦੇ ਅੰਦਰ ਬੈਠੇ ਨੇ ਕਬੂਤਰ, ਠੀਕ ਹੈ। ਹੁਣ ਇਹ ਆਪਣਾ ਆੜੀ ਖੋਲੂਗਾ, ਦੇਖੋ ਦਿਖਾਉਂਦੇ ਆ ਪਹਿਲਾਂ ਕਬੂਤਰ ਤੁਹਾਨੂੰ।
ਮੈਂ
ਇਹ ਦੇਖੋ, ਖੜ ਜਾ, ਉਹ ਦੇਖੋ ਜੀ ਆਂਡਾ ਪਿਆ, ਜੋੜੇ ਲਾ ਕੇ ਰੱਖੇ ਨੇ।
ਆਂਡਾ ਉਹਦੇ ਹੇਠਾਂ।
ਉਹ ਰਿਹਾ ਆਂਡਾ।
ਇੱਧਰ ਵੀ
ਸ਼ੌਂਕ ਕਰਾਉਂਦੇ ਆ ਤੁਹਾਨੂੰ ਆਂਡੇ ਦਾ,
ਉਈ ਆ ਨਾ ਬੜੀ ਆਂਡੇ ਵਾਲਾ ਨਹੀਂ ਫੜਨਾ, ਆਂਡੇ ਵਾਲਾ ਨਹੀਂ।
ਠੀਕ ਹੈ ਜੀ।
ਇੱਧਰ ਆ ਯਾਰ ਇੱਕ ਮੈਂ।
ਦੇਖੋ ਜੀ ਫੜਨ ਲੱਗ ਗਿਆ, ਫੜ ਕੇ ਲਿਆਊਗਾ। ਆਈ ਫੜਦਾ ਸੀ, ਸ਼ੌਂਕ ਕਰਾ ਲੈ ਬਈ। ਚਿੱਟੀਆਂ ਅੱਖਾਂ ਦਾ ਜੀ, ਦਿਖਾ, ਉੱਠ ਲੈ ਇਹਨੂੰ।
ਮੁੰਡੇ ਬਾਈ ਕਬੂਤਰ ਦੇਖੋ, ਆ ਕਰਾਊਗਾ ਹੁਣ ਸ਼ੌਂਕ। ਚਿੱਟੀਆਂ ਅੱਖਾਂ ਨਹੀਂ, ਕਾਲਾ ਦੋ ਬੰਦੇ। ਉਧਰ ਵਾਲੀ ਵੀ ਦਿਖਾ ਦੇ ਯਾਰ। ਪੱਲਾ ਦੇਖੋ ਜੀ, ਪੱਲਾ ਦਿਖਾ ਦੇ ਬਾਬੇ। ਆ ਫੜਿਆ ਸੀ ਅਸੀਂ, ਵੀਰੇ ਨੂੰ ਦਿਆ ਸੀ ਫੜ ਕੇ।
ਕੋਈ ਪੱਲਾ ਪੂਰਾ ਘੈਂਟ ਹੈ। ਪੰਜੇ ਠੀਕ ਹੈ ਜੀ।
ਹੱਥ ਹੈ, ਪੰਜੇ ਦੇਖ ਲਓ।
ਇਹ ਅੱਖਾਂ ਇੱਧਰ ਵਾਲੀ ਵੀ ਛੱਡਤਾ। ਹੋਰ ਦਿਖਾਉਂਦੇ ਹਾਂ ਇੱਕ, ਦੇਖੋ ਜੀ ਚਿੱਟੀਆਂ ਅੱਖਾਂ ਦਾ ਹੀ ਆ ਵੀ, ਚਿੱਟੀਆਂ ਅੱਖਾਂ ਦਾ।
ਇੱਕ ਹੋਰ ਫੜ ਲਿਆ। ਇੱਕ ਉਧਰ ਵਾਲੀ ਅੱਖ ਵੀ ਦਿਖਾਈ ਦੀ ਕਿਹੋ ਜਿਹੀ ਹੈ,
ਚਿੱਟੀ ਆ ਵੀ ਪੂਰੀ। ਇਹ ਹੈਗਾ ਪੱਲਾ ਜੀ
ਦਿਖਾਈ।
ਪੂਰਾ, ਇੱਧਰ ਵਾਲਾ ਪੱਲਾ
ਹੱਥ ਪੱਲਾ ਹੀ ਦੇਖੋ, ਰੰਗ ਲੱਗਿਆ ਵਾ
ਗੁਲਾਬੀ ਮੋਢਾ,
ਪੰਜਿਆਂ ਇਹਦੇ ਆਂਡੇ ਜੋੜਾ ਲਾਇਆ ਹੋਇਆ ਜੀ, ਤਾਂ ਇਹਦਾ ਪੱਲਾ ਵੱਢਿਆ ਹੋਇਆ, ਕਾਲੇ ਰੰਗ ਹੀ। ਪੰਜਿਆਂ ਦਾ ਸ਼ੌਂਕ ਕਰਾ ਦੇ।
ਮੋਜੇ ਨਹੀਂ ਆਏ ਹਲੇ। ਹੁਣ ਦੇਖੋ ਜੀ, ਇਹ ਵੀ ਛੱਡ ਲੈਂਦੇ ਇੱਕ ਬੜਾ।
ਇੱਕ ਹੋਰ ਫੜ ਕੇ ਦੇਖੋ। ਆ ਖੱਟੀਆਂ ਅੱਖਾਂ ਵਾਲਾ ਰੰਗ ਇਹਨੂੰ ਲੱਗਿਆ ਹੋਇਆ।
ਦੇਖੋ
ਅੱਖਾਂ ਦੇਖੋ ਜੀ, ਚੁੰਝ ਦੇਖੋ ਜੀ,
ਚੈੱਕ ਕਰੋ ਇੱਧਰ ਦੇ ਵੀ
ਖੱਟੀਆਂ ਅੱਖਾਂ ਜੀ, ਕਾਲਾ ਉਹ ਪੈਂਦਾ। ਪੱਲਾ ਦਿਖਾ,
ਪੱਲਾ ਦੇਖੋ ਜੀ ਵੱਢਿਆ ਹੋਇਆ, ਦੂਆ ਵੱਢਿਆ ਹੋਇਆ।
ਵੱਡੇ ਹੋਏ ਆ ਜੀ ਇਹਦੇ ਵੀ।
ਲਓ ਜੀ, ਛੱਡਦੇ ਆ ਇਹਨੂੰ ਵੀ।
ਇੱਕ ਮੈਂ ਫੜਦਾ ਹੀ ਹੁਣ।
ਹਾਂਜੀ, ਇੱਕ ਇਹ ਫੜੂਗਾ ਹੁਣ ਮੁੰਡਾ, ਦੇਖਦੇ ਆ, ਫੜ ਕੇ ਲਿਆਂਦਾ ਫਿਰ ਦਿਖਾਉਂਦੇ ਆ।
ਖੱਟੀਆਂ ਅੱਖਾਂ ਦੀ ਉਤਰੀ ਹੈ, ਦੇਖੋ ਚੁੰਝ ਦਿਖਾ ਦੇ।
ਲਓ ਜੀ, ਚੈੱਕ ਕਰੋ।
ਉਧਰ ਵਾਲੀ ਖੱਟੀ ਹੈ।
ਪੱਲਾ ਚੈੱਕ ਕਰੋ, ਪੱਲਾ ਪੂਰਾ ਹੀ ਦੇਖੋ।
ਪੱਲਾ ਦੇਖੋ ਜੀ ਕਿੰਨਾ ਘੈਂਟ ਹੈ।
ਹੱਥ ਨਾ ਪਏ।
ਆਹ ਆਹ ਦਿੰਦੀ ਹੋਇਆ।
ਲਓ ਜੀ, ਇਹਨੂੰ ਵੀ ਛੱਡਦੇ ਆ।
ਕਾਲੀ ਪੂੰਛ ਹੈ।
ਇੱਕ ਰਹਿ ਗਿਆ ਜੀ ਹੁਣ, ਉਹ ਵੀ ਦਿਖਾ ਦਿੰਦੇ ਆ ਜੀ ਤੁਹਾਨੂੰ।
ਬੰਦ ਕਰਦੇ ਬਾਬੇ।
ਦੇਖੋ ਜੀ, ਇਹਦਾ ਪੱਲਾ ਪੂਰਾ।
ਇਹ ਪੱਲਾ ਪੂਰਾ ਹੀ, ਉਧਰ ਵਾਲਾ ਵੀ ਦਿਖਾ ਦੇ।
ਅੱਖਾਂ ਜੀ ਚਿੱਟੀਆਂ।
ਅੱਖਾਂ ਚਿੱਟੀਆਂ।
ਅੱਖਾਂ ਦਾ
ਇੱਧਰ ਦੇ ਵੀ ਪੱਲਾ, ਅੱਖ ਦਿਖਾਈ ਉਧਰ ਵਾਲੀ।
ਪੱਲਾ। ਦੇਖੋ ਜੀ।
ਆ ਵੀ ਚਿੱਟੀ ਆ ਜੀ। ਪੰਜਿਆਂ ਦਾ ਸ਼ੌਂਕ ਕਰਾ ਦਿੰਦੇ ਹੁਣ।
ਪੰ- ਪੰਜੇ ਪੂਰੇ ਹੱਥ ਜੀ।
ਇੱਕੋ।
ਛੱਡ ਦਈਏ ਜੀ ਓਲੇ ਤੇ?
ਨਾ।
ਓਲੇ ਤੇ ਨਹੀਂ ਛੱਡਣੇ ਆਪਾਂ।
ਇੱਕ ਵਾਰੀ ਪਹਿਲਾਂ।
ਅੰਦਰ ਛੱਡਦੇ ਆ। ਹੋ ਗਿਆ ਬੈਠ, ਆਂਡਾ ਦਿਖਾ ਦਈਏ ਤਾਂ। ਇਹ ਲਓ ਜੀ, ਆਂਡਾ ਧਰਿਆ ਹੋਇਆ ਜੀ, ਉਹਦੀ ਘੈਂਟ ਹੈ। ਇਹ ਸਾਰੇ ਕਬੂਤਰ ਹੈ ਜੀ, ਦੇਖੋ, ਹੋਰ ਤਾਂ ਨਹੀਂ ਆਇਆ। ਠੀਕ ਹੈ। ਅੱਜ ਦੇ ਬਲੌਗ ਨੂੰ ਆਪਾਂ ਓਰੀਐਂਟ ਕਰਦੇ ਹਾਂ। ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹਦਾ ਦੂਆ ਪਾਰਟ ਆਪਾਂ ਦਿਖਾ ਦਾਂਗੇ ਤੁਹਾਨੂੰ। ਬਾਏ।